ਅੰਤਨ ਸਿੰਘ ਤੇਗਪਾਦਰ ਜੀ ਦੇ ਅਤੇ ਦੇ ਨਾਲ ਸਮਰਥਨ ਸ੍ਰੀ ਕਾਕਾ ਸਾਹਿਬ ਤੋਂ ਨर्देशਨ ਰਾਮਾ ਜੀ ਕਰਨ ਕਰਦਾ। ਦਾਸ ਓਹੀ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰਸ਼ੇ ਫਤਿਹ ਜੁੰਦਾ ਹੈ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਝੂ ਰਾਖਾ ਪ੍ਰਪਤਾਕਾਂ ਕੀਨੋ ਵੱਡੋ ਗਲੋ ਮੈਸਾ ਕਾ ਤਰਮ ਹੈ ਸਾਕਾ ਜਨਕੀਆ ਅਸੀਸ ਦੀਆਂ ਪਰ ਸਿਰੜ ਨਾ ਦੀਆ। ਅੰਤਨ ਸਿੰਘ ਗੁਰ ਤੇਗਪਾਦਰ ਸਾਹਿਬ ਜੀ ਦੀ ਕੁਰਬਾਨੀ ਜੋ ਸਤਗੁਰ ਦੀ ਕਿਰਪਾ ਦੇ ਨਾਲ ਜੋ ਦਿੱਲੀ ਚਾਂਦਨੀ ਚੌਂਕ ਸੀਸਗਨ ਸਾਹਿਬ ਗੁਰਦੁਆਰਾ ਜਿੱਥੇ 24 ਦੇ ਉੱਥੇ ਹੋਈ ਉੱਥੇ ਅਨੰਪਾਇਰੇ ਸੇਕ ਭਾਈ ਸਦੀਦਾ ਜੀ ਭਾਈ ਦੇਲਾ ਜੀ ਔਰ ਭਾਈ ਮਦੀਦਾ ਜੀ ਉਹਨਾਂ ਨੂੰ ਵੀ ਕੋਟ ਕੋਟ ਪ੍ਰਣਾਮ ਗੁਰੂ ਸਾਹਿਬ ਜੀ ਦੇ ਜੋ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਹੇ ਨਗਰ ਕੀਰਤਨ ਵੱਖ-ਵੱਖ ਵਜਾਰਾ ਹੁੰਦਾ ਹੋਇਆ ਨਗਰ ਕੀਰਤਨ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰੂ ਕੇ ਮਹਿਲ ਜਿੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਹੈ ਉੱਥੇ ਸਮਾਪਤੀ ਹੋਵੇਗੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਸਾਡੇ ਬਯੰਤ ਗੁਰੂ ਸਾਹਿਬ ਦੇ ਗੁਰਸਾਹਿਬ ਦੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਅਮਰ ਸ਼ਕੂਤ ਸਿੰਘ ਸਜੋ ਗੁਰਦਿਰ ਲੜ ਲੱਗੋ ਨਸ਼ਿਆਂ ਦੂਰ ਰਵੋ ਚੜ੍ਹਦੀ ਕਲਾ ਵਿੱਚ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ